ਕਸਟਮਰ ਕਹਿੰਦਾ ਕਿ ਐਨ ਓ ਸੀ ਲੈਣੀ ਹੈ ਜੀ, ਕੀ ਚਾਹੀਦਾ? ਮੈਂ ਕਿਹਾ ਨਵੀਂ ਜੁੱਤੀ ਚਾਹੀਦੀ, ਐਨ ਓ ਸੀ ਲੈਣੀ ਹੈ ਤਾਂ।
ਹੂੰ
ਕਹਿੰਦੇ ਉਹ ਕਿਉਂ ਜੀ? ਮੈਂ ਕਿਹਾ ਤੁਹਾਡੀ ਇਹ ਘਸ ਜਾਣੀ ਹੈ, ਫੇਰ ਵੀ ਨਵੀਂ ਲਓਗੇ, ਇਸ ਕਰਕੇ ਇੱਕ ਜੁੱਤੀ ਖਰੀਦ ਲਓ ਆਪਣਾ, ਉਹ ਤੁਹਾਨੂੰ ਘਸਾਣੀ ਪੈਣੀ ਹੈ, ਤੁਹਾਨੂੰ ਐਨ ਓ ਸੀ ਮਿਲ। ਸਰਕਾਰ ਆਉਣ ਦੇ ਨਾਲ ਇੱਕ ਚੀਜ਼ ਤਾਂ ਚੰਗੀ ਹੋਈ ਹੈ ਕਿ ਇਹਨੇ ਜਿਹੜੀਆਂ ਇਲੀਗਲ ਕਾਲੋਨੀਜ਼ ਆ ਉਹਦੀ ਡਿਵੈਲਪਮੈਂਟ 'ਤੇ ਰੋਕ ਲਾਤੀ ਆ, ਜਿਹਦੇ ਨਾਲ ਅਸੀਂ ਖੁਸ਼ ਹਾਂ, ਯਾਨੀ ਐਜ਼ ਅ ਪ੍ਰੋਪਰਟੀ ਡੀਲਰ ਅਸੀਂ ਖੁਸ਼ ਹਾਂ। ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਦੋ ਹਜ਼ਾਰ ਇੱਕੀ ਤੋਂ ਬਾਅਦ ਤੁਸੀਂ ਕਲੋਨੀਆਂ ਜਿਹੜੀਆਂ ਅਨਆਥੋਰਾਈਜ਼ਡ ਆ ਉਹਦੇ 'ਤੇ ਪੂਰਨ ਤੌਰ 'ਤੇ ਬੈਨ ਲਾਤਾ, ਪਰ ਜਿਹੜੀਆਂ ਤੁਹਾਡੀਆਂ ਸਰਕਾਰਾਂ ਤੋਂ ਪਹਿਲਾਂ ਕੱਟੀਆਂ ਗਈਆਂ ਕਲੋਨੀਆਂ ਉਹਨਾਂ ਨੂੰ ਤੁਸੀਂ ਐਨ ਓ ਸੀ ਜਾਰੀ ਕਰੋ।
ਹੂੰ ਹੂੰ ਹੂੰ
ਜਿਹੜਾ ਰੀਅਲ ਏਸਟੇਟ ਸੀਗਾ ਇਹ ਇੱਕ ਅਨਆਰਗੇਨਾਈਜ਼ਡ ਕਾਰੋਬਾਰ ਸੀਗਾ ਕਿ ਜਿਹੜਾ ਡਿਵੈਲਪਰ ਹੁੰਦਾ ਸੀ ਨਾ ਉਹਨੂੰ ਬਾਈਲਾਜ਼ ਦੀ ਸਮਝ ਹੁੰਦੀ ਸੀ, ਨਾ ਉਹ ਸਮਝ ਰੱਖਣਾ ਚਾਹੁੰਦਾ ਸੀ, ਨਾ ਉਹ ਚੰਗੇ ਤਰੀਕੇ ਨਾਲ ਕਲੋਨੀ ਡਿਵੈਲਪ ਕਰਦਾ ਸੀ। ਇੱਕ ਮੰਨ ਲਓ ਕੋਈ ਵੀ ਬੰਦਾ ਚਾਰ ਪੈਸੇ ਉਹਦੇ ਕੋਲ ਆ ਕੇ ਪਲਾਟ ਲੈ ਕੇ ਉਹਨੂੰ ਕੱਟ ਕੇ ਪੰਦਰਾਂ ਪੰਦਰਾਂ ਵੀਹ ਵੀਹ ਫੁੱਟ ਦੀਆਂ ਗਲੀਆਂ ਪਾ ਕੇ ਉਹਨੂੰ ਵੇਚ ਦਿੰਦਾ ਸੀ। ਨਾ ਉਹਦੇ ਵਿੱਚ ਐਂਬੂਲੈਂਸ ਜਾ ਸਕਦੀ ਸੀ, ਨਾ ਉਹਦੇ ਵਿੱਚ ਫਾਇਰ ਬ੍ਰਿਗੇਡ ਜਾ ਸਕਦੀ ਸੀ, ਨਾ ਉੱਥੇ ਸਾਫ਼ ਸੀਵਰੇਜ, ਨਾ ਪਾਣੀ ਉੱਥੇ ਮਿਲਦਾ ਸੀ।
ਹੂੰ
ਸਰਕਾਰ ਦੀ ਨਲਾਇਕੀ ਥੋੜ੍ਹੀ ਜਿਹੀ ਇਹ ਹੈ ਵੀ ਜਿਹੜੀਆਂ ਕਾਲੋਨੀਜ਼ ਆਲਰੇਡੀ ਕੱਟ ਚੁੱਕੀਆਂ ਨੇ, ਚਾਹੇ ਉਹ ਇਲੀਗਲ ਆ, ਅਨਆਥੋਰਾਈਜ਼ਡ ਆ, ਅਤੇ ਲੋਕਾਂ ਨੇ ਉਹਦੇ ਵਿੱਚ ਪਲੋਟ ਲਏ ਹੋਏ ਆ, ਸਰਕਾਰ ਉਹਨਾਂ ਨੂੰ ਐਨ ਓ ਸੀ ਜਾਰੀ ਕਰਨ ਦੇ ਵਿੱਚ ਦਿੱਕਤ।
ਹੂੰ
ਦੋ ਹਜ਼ਾਰ ਅਠਾਰਾਂ ਤੋਂ ਪਹਿਲਾਂ ਦੀਆਂ ਜਿਹੜੀਆਂ ਕਾਲੋਨੀਜ਼ ਕੱਟੀਆਂ ਹੋਈਆਂ ਉਹਦੇ ਵਿੱਚ ਐਨ ਓ ਸੀਜ਼ ਮਿਲਦੀਆਂ ਪਈਆਂ, ਪਰ ਜਿਹੜਾ ਜਿਹੜਾ ਕਿ ਬਾਇਰ ਹੈ ਜਾਂ ਜਿਹਨੇ ਜਿਹਦਾ ਪਲੋਟ ਹੋਲਡਰ ਹੈ ਜਾਂ ਪ੍ਰੋਪਰਟੀ ਹੋਲਡਰ ਆ, ਉਹ ਤੁਹਾਡੇ ਡਿਪਾਰਟਮੈਂਟਸ ਦੇ ਚੱਕਰ ਮਾਰ ਮਾਰ ਕੇ ਥੱਕ ਜਾਂਦਾ।
ਹੂੰ ਹੂੰ
ਮੈਨੂੰ ਪ੍ਰੋਪਰਟੀਜ਼ ਦੇ ਵਿੱਚ ਤੁਹਾਨੂੰ ਰਿਸ਼ਵਤ ਦੇ ਕੇ ਜਾਂ ਸਿਫਾਰਸ਼ ਲਾ ਕੇ ਰਜਿਸਟਰੀ ਕਰਾਉਣੀ ਪੈਂਦੀ ਹੈ, ਉਹ ਪ੍ਰੋਪਰਟੀਜ਼ ਬਿਲਕੁਲ ਨਾ ਲਓ।
ਹੂੰ
ਪ੍ਰੋਪਰਟੀਜ਼ ਉਹੀ ਲਓ ਜਿਹੜੀਆਂ ਪ੍ਰੋਪਰਟੀਜ਼ ਸਰਕਾਰ ਦੇ ਬਾਈਲਾਜ਼ ਨੂੰ ਫੋਲੋ ਕਰਦੀਆਂ ਨੇ, ਜਿਹੜੀਆਂ ਪ੍ਰੋਪਰਟੀ ਦੀਆਂ ਐਨ ਓ ਸੀਜ਼ ਮਿਲ ਸਕਦੀਆਂ ਜਾਂ ਹੈਗੀਆਂ।
ਇੱਕ ਵਾਰੀ ਫਿਰ ਗੱਲ ਕਰਾਂਗੇ ਉਹਨਾਂ ਪ੍ਰੋਪਰਟੀ ਡੀਲਰਾਂ ਦੀ, ਉਹਨਾਂ ਲੋਕਾਂ ਦੀ ਜਿਨ੍ਹਾਂ ਨੇ ਪ੍ਰੋਪਰਟੀ ਦੇ ਵਿੱਚ ਕਾਫੀ ਜ਼ਿਆਦਾ ਇਨਵੈਸਟ ਕੀਤਾ ਹੋਇਆ ਹੈ। ਵਿੱਚ ਉਹ ਵੀ ਲੋਕ ਨੇ ਜਿਨ੍ਹਾਂ ਨੇ ਇਨਵੈਸਟ ਕਰਨਾ ਚਾਹੁੰਦੇ ਨੇ, ਕਿਵੇਂ ਕਰਨਾ ਚਾਹੁੰਦੇ ਨੇ, ਕੁਛ ਡਰ ਵੀ ਬੈਠਾ ਹੋਇਆ ਹੈ ਕਿ ਐਨ ਓ ਸੀਆਂ ਬੰਦ ਨੇ, ਪਰ ਫਿਰ ਵੀ ਉਹ ਪ੍ਰੋਪਰਟੀ ਲੈਣਾ ਚਾਹੁੰਦੇ ਨੇ, ਲੇਕਿਨ ਕਿਤੇ ਨਾ ਕਿਤੇ ਕਾਫੀ ਜ਼ਿਆਦਾ ਉਹਨਾਂ ਦੇ ਅੰਦਰ ਡਰ ਵੀ ਹੈ ਕਿ ਜੇ ਲਈਏ ਪਤਾ ਨਹੀਂ ਰਜਿਸਟਰੀ ਹੋਵੇ ਕਿ ਨਾ ਹੋਵੇ। ਇੱਦਾਂ ਦੀਆਂ ਗੱਲਾਂ ਬਾਤਾਂ ਕਰਾਂਗੇ। ਸਾਡੇ ਨਾਲ ਮੌਜੂਦ ਆ ਰਜਤ ਸੂਦ ਜੀ। ਸਰ, ਸਵਾਗਤ ਹੈ ਇੱਕ ਵਾਰ।
ਹਾਂਜੀ, thank you ਜੀ, ਤੁਸੀਂ ਮੈਨੂੰ ਮੌਕਾ ਦਿੱਤਾ।
ਸਰ, ਕਾਫੀ ਲੋਕ ਇੱਦਾਂ ਦੇ ਨੇ ਜਿਨ੍ਹਾਂ ਨੇ ਕਾਫੀ ਜ਼ਿਆਦਾ ਪ੍ਰੋਪਰਟੀ ਦੇ ਵਿੱਚ ਪੈਸਾ ਇਨਵੈਸਟ ਕੀਤਾ ਹੋਇਆ ਹੈ। ਕੁਝ ਲੋਕ ਉਹ ਵੀ ਨੇ ਜਿਨ੍ਹਾਂ ਨੇ ਪ੍ਰੋਪਰਟੀ ਖਰੀਦਣ ਵੇਲੇ ਇਸ ਟਾਈਮ ਡਰ ਰਹੇ ਨੇ। ਕਿਹੋ ਜਿਹਾ ਮਾਹੌਲ ਹੈ ਪ੍ਰੋਪਰਟੀ ਦਾ, ਕੀ ਜੇ ਲੋਕ ਲੈਣਾ ਚਾਹੁੰਦੇ ਵੀ ਨੇ ਤਾਂ ਕਿਵੇਂ ਉਹਦੇ ਵਿੱਚ ਇਨਵੈਸਟ ਕਰਨ, ਕੀ ਐਨ ਓ ਸੀਆਂ ਹੋ ਰਹੀਆਂ ਨੇ ਜਾਂ ਮਤਲਬ ਅੱਜ ਦੀ ਡੇਟ ਦੇ ਵਿੱਚ ਰਜਿਸਟਰੀਆਂ ਕਰਾਉਣੀਆਂ ਸੌਖੀਆਂ ਨੇ?
ਦੇਖੋ, ਇੱਦਾਂ ਹੈ ਕਿ ਪ੍ਰੋਪਰਟੀ ਦੇ ਵਿੱਚ ਜਿਹੜੀ ਇਨਵੈਸਟਮੈਂਟ ਹੈ, ਹਮੇਸ਼ਾ ਹੀ ਕਿਸੇ ਹੋਰ ਇਨਵੈਸਟਮੈਂਟ ਦੇ ਨਾਲੋਂ ਬਹੁਤ ਵਧੀਆ ਰਹੀ ਹੈ ਅਤੇ ਇਸ ਕਰਕੇ ਪ੍ਰੋਪਰਟੀ ਦੇ ਵਿੱਚ ਇਨਵੈਸਟ ਕਰਨਾ ਚਾਹੀਦਾ। ਪਹਿਲਾਂ ਜਿਹੜਾ ਰੀਅਲ ਏਸਟੇਟ ਸੀਗਾ, ਇਹ ਇੱਕ ਅਨਆਰਗੇਨਾਈਜ਼ਡ ਕਾਰੋਬਾਰ ਸੀਗਾ ਕਿ ਜਿਹੜਾ ਡਿਵੈਲਪਰ ਹੁੰਦਾ ਸੀ, ਨਾ ਉਹਨੂੰ ਬਾਈਲਾਜ਼ ਦੀ ਸਮਝ ਹੁੰਦੀ ਸੀ, ਨਾ ਉਹ ਸਮਝ ਰੱਖਣਾ ਚਾਹੁੰਦਾ ਸੀ, ਨਾ ਉਹ ਚੰਗੇ ਤਰੀਕੇ ਨਾਲ ਕਲੋਨੀ ਡਿਵੈਲਪ ਕਰਦਾ ਸੀ। ਇੱਕ ਮੰਨ ਲਓ ਕੋਈ ਵੀ ਬੰਦਾ ਚਾਰ ਪੈਸੇ ਉਹਦੇ ਕੋਲ ਆ ਕੇ ਪਲਾਟ ਲੈ ਕੇ ਉਹਨੂੰ ਕੱਟ ਕੇ ਪੰਦਰਾਂ ਪੰਦਰਾਂ ਵੀਹ ਵੀਹ ਫੁੱਟ ਦੀਆਂ ਗਲੀਆਂ ਪਾ ਕੇ ਉਹਨੂੰ ਵੇਚ ਦਿੰਦਾ ਸੀ। ਨਾ ਉਹਦੇ ਵਿੱਚ ਐਂਬੂਲੈਂਸ ਜਾ ਸਕਦੀ ਸੀ, ਨਾ ਉਹਦੇ ਵਿੱਚ ਫਾਇਰ ਬ੍ਰਿਗੇਡ ਜਾ ਸਕਦੀ ਸੀ, ਨਾ ਉੱਥੇ ਸਾਫ਼ ਸੀਵਰੇਜ, ਨਾ ਪਾਣੀ ਉੱਥੇ ਮਿਲਦਾ ਸੀ।
ਹੂੰ
ਪਰ ਇਹ ਸਰਕਾਰ ਆਉਣ ਦੇ ਨਾਲ ਇੱਕ ਚੀਜ਼ ਤਾਂ ਚੰਗੀ ਹੋਈ ਹੈ ਕਿ ਇਹਨੇ ਜਿਹੜੀਆਂ ਇਲੀਗਲ ਕਾਲੋਨੀਜ਼ ਆ, ਉਹਦੀ ਡਿਵੈਲਪਮੈਂਟ 'ਤੇ ਰੋਕ ਲਾਤੀ ਆ, ਜਿਹਦੇ ਨਾਲ ਅਸੀਂ ਖੁਸ਼ ਹਾਂ, ਯਾਨੀ ਐਜ਼ ਅ ਪ੍ਰੋਪਰਟੀ ਡੀਲਰ ਅਸੀਂ ਖੁਸ਼ ਹਾਂ।
ਹੂੰ
ਪਰ ਸਰਕਾਰ ਦੀ ਨਲਾਇਕੀ ਥੋੜ੍ਹੀ ਜਿਹੀ ਇਹ ਹੈ ਵੀ ਜਿਹੜੀਆਂ ਕਾਲੋਨੀਜ਼ ਆਲਰੇਡੀ ਕੱਟ ਚੁੱਕੀਆਂ ਨੇ, ਚਾਹੇ ਉਹ ਇਲੀਗਲ ਆ, ਅਨਆਥੋਰਾਈਜ਼ਡ ਆ, ਅਤੇ ਲੋਕਾਂ ਨੇ ਉਹਦੇ ਵਿੱਚ ਪਲੋਟ ਲਏ ਹੋਏ ਆ, ਸਰਕਾਰ ਉਹਨਾਂ ਨੂੰ ਐਨ ਓ ਸੀ ਜਾਰੀ ਕਰਨ ਦੇ ਵਿੱਚ ਦਿੱਕਤ ਕ੍ਰੀਏਟ ਕਰਦੀ ਪਈ ਆ।
ਹੂੰ ਹੂੰ
ਮੰਨ ਲਓ ਸਰਕਾਰ ਆਈ ਦੋ ਹਜ਼ਾਰ ਇੱਕੀ ਦੇ ਵਿੱਚ ਅਤੇ ਜਿਹੜੀ ਕਲੋਨੀ ਕੱਟੀ ਆ ਦੋ ਹਜ਼ਾਰ ਉੱਨੀ ਦੇ ਵਿੱਚ ਕੱਟੀ ਆ, ਠੀਕ ਹੈ।
ਹੂੰ
ਉਦੋਂ ਪਿਛਲੀਆਂ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ ਅਤੇ ਬਿਨਾਂ ਬਾਈ ਲਾਅ ਫੋਲੋ ਕੀਤੇ ਕੋਲੋਨਾਈਜ਼ਰ ਕਲੋਨੀ ਕੱਟ ਕੇ ਵੇਚ ਦਿੰਦਾ ਸੀਗਾ।
ਹੂੰ
ਦੋ ਹਜ਼ਾਰ ਅਠਾਰਾਂ ਤੋਂ ਬਾਅਦ ਤੋਂ ਲੈ ਕੇ ਦੋ ਹਜ਼ਾਰ ਇੱਕੀ ਤੱਕ ਜਿਹੜੀਆਂ ਕਲੋਨੀਜ਼ ਕੱਟੀਆਂ ਨੇ, ਸਰਕਾਰ ਉਹਨੂੰ ਐਨ ਓ ਸੀ ਨਹੀਂ ਦਿੰਦੀ ਪਈ।
ਹੂੰ
ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਦੋ ਹਜ਼ਾਰ ਇੱਕੀ ਤੋਂ ਬਾਅਦ ਤੁਸੀਂ ਕਲੋਨੀਆਂ ਜਿਹੜੀਆਂ ਅਨਆਥੋਰਾਈਜ਼ਡ ਆ, ਉਹਦੇ 'ਤੇ ਪੂਰਨ ਤੌਰ 'ਤੇ ਬੈਨ ਲਾਤਾ, ਪਰ ਜਿਹੜੀਆਂ ਤੁਹਾਡੀਆਂ ਸਰਕਾਰਾਂ ਤੋਂ ਪਹਿਲਾਂ ਕੱਟੀਆਂ ਗਈਆਂ ਕਲੋਨੀਆਂ, ਉਹਨਾਂ ਨੂੰ ਤੁਸੀਂ ਐਨ ਓ ਸੀ ਜਾਰੀ ਕਰੋ।
ਹੂੰ ਹੂੰ ਹੂੰ
ਨੰਬਰ ਇੱਕ, ਦੋ ਹਜ਼ਾਰ ਅਠਾਰਾਂ ਤੋਂ ਪਹਿਲਾਂ ਦੀਆਂ ਜਿਹੜੀਆਂ ਕਾਲੋਨੀਜ਼ ਕੱਟੀਆਂ ਹੋਈਆਂ, ਉਹਦੇ ਵਿੱਚ ਐਨ ਓ ਸੀਜ਼ ਮਿਲਦੀਆਂ ਪਈਆਂ, ਪਰ ਜਿਹੜਾ ਜਿਹੜਾ ਕਿ ਬਾਇਰ ਹੈ ਜਾਂ ਜਿਹਨੇ ਜਿਹਦਾ ਪਲੋਟ ਹੋਲਡਰ ਹੈ ਜਾਂ ਪ੍ਰੋਪਰਟੀ ਹੋਲਡਰ ਆ, ਉਹ ਤੁਹਾਡੇ ਡਿਪਾਰਟਮੈਂਟਸ ਦੇ ਚੱਕਰ ਮਾਰ ਮਾਰ ਕੇ ਥੱਕ ਜਾਂਦਾ।
ਹੂੰ ਹੂੰ
ਮੈਨੂੰ ਇੱਕ ਬੰਦਾ ਕਹਿੰਦਾ, ਕਸਟਮਰ ਕਹਿੰਦਾ ਕਿ ਐਨ ਓ ਸੀ ਲੈਣੀ ਹੈ ਜੀ, ਕੀ ਚਾਹੀਦਾ? ਮੈਂ ਕਿਹਾ ਨਵੀਂ ਜੁੱਤੀ ਚਾਹੀਦੀ ਐਨ ਓ ਸੀ ਲੈਣੀ ਹੈ ਤਾਂ।
ਹੂੰ
ਕਹਿੰਦੇ ਉਹ ਕਿਉਂ ਜੀ? ਮੈਂ ਕਿਹਾ ਤੁਹਾਡੀ ਇਹ ਘਸ ਜਾਣੀ ਹੈ, ਫੇਰ ਵੀ ਨਵੀਂ ਲਓਗੇ, ਇਸ ਕਰਕੇ ਇੱਕ ਜੁੱਤੀ ਖਰੀਦ ਲਓ ਆਪਣਾ, ਉਹ ਤੁਹਾਨੂੰ ਘਸਾਣੀ ਪੈਣੀ ਹੈ, ਤੁਹਾਨੂੰ ਐਨ ਓ ਸੀ ਮਿਲ ਜੂ।
ਬਿਲਕੁਲ। ਅੱਜ ਦੀ ਡੇਟ ਦੇ ਵਿੱਚ ਜਿਹੜਾ ਮਿਡਲ ਕਲਾਸ ਮਤਲਬ ਬੰਦਾ ਆ, ਉਹ ਕਿਤੇ ਪ੍ਰੋਪਰਟੀ ਲੈਣਾ ਚਾਹੁੰਦਾ, ਆਪਣਾ ਛੋਟਾ ਮੋਟਾ ਘਰ ਲੈਣਾ ਚਾਹੁੰਦਾ ਆ, ਜਿਹੜਾ ਕਿਰਾਏ ਤੇ ਰਹਿੰਦਾ ਇਸ ਟਾਈਮ, ਉਹਨੇ ਮਤਲਬ ਉਹ ਡਰਦਾ ਆ ਕਿ ਅੱਜ ਦੀ ਡੇਟ ਦੇ ਵਿੱਚ ਪਤਾ ਨਹੀਂ ਮੇਰੀ ਰਜਿਸਟਰੀ ਹੋਊਗੀ ਜਾਂ ਮੈਂ ਕਿਸੇ ਗਲਤ ਹੱਥੇ ਨਾ ਚੜ੍ਹ ਜਾਵਾਂ। ਕਿਹਾ ਇਹੀ ਜਾਂਦਾ ਆ ਕਿ ਅਸੀਂ ਕਰਵਾ ਦਾਂਗੇ ਆਰਾਮ ਨਾਲ, ਸਾਡੀ ਸੈਟਿੰਗ ਹੈਗੀ ਆ।
ਦੇਖੋ, ਮੈਂ ਬੇਨਤੀ ਕਰੂੰਗਾ ਕਿ ਸੈਟਿੰਗਾਂ ਵਾਲੀਆਂ ਪ੍ਰੋਪਰਟੀਆਂ ਜਿਹੜੀਆਂ ਉਹ ਬਿਲਕੁਲ ਨਾ ਲਓ।
ਹੂੰ
ਜਿਹੜੀਆਂ ਪ੍ਰੋਪਰਟੀਆਂ ਦੇ ਵਿੱਚ ਤੁਹਾਨੂੰ ਰਿਸ਼ਵਤ ਦੇ ਕੇ ਜਾਂ ਸਿਫਾਰਿਸ਼ ਲਾ ਕੇ ਰਜਿਸਟਰੀ ਕਰਾਉਣੀ ਪੈਂਦੀ ਆ, ਉਹ ਪ੍ਰੋਪਰਟੀਆਂ ਬਿਲਕੁਲ ਨਾ ਲਓ।
ਹੂੰ
ਪ੍ਰੋਪਰਟੀਆਂ ਉਹੀ ਲਓ ਜਿਹੜੀਆਂ ਪ੍ਰੋਪਰਟੀਆਂ ਸਰਕਾਰ ਦੇ ਬਾਈਲਾਜ਼ ਨੂੰ ਫੋਲੋ ਕਰਦੀਆਂ ਨੇ, ਜਿਹੜੀਆਂ ਪ੍ਰੋਪਰਟੀ ਦੀਆਂ ਐਨ ਓ ਸੀਜ਼ ਮਿਲ ਸਕਦੀਆਂ ਜਾਂ ਹੈਗੀਆਂ। ਮੰਨ ਲਓ ਕਸਟਮਰ ਇੱਕ ਪ੍ਰੋਪਰਟੀ ਦੇਖਣ ਜਾਂਦਾ, ਉਹਨੂੰ ਡਿਵੈਲਪਰ ਕਹਿੰਦਾ ਵੀ ਸਾਡੀ ਸੈਟਿੰਗ ਆ, ਰਜਿਸਟਰੀ ਕਰਾ ਦਿਆਂਗੇ।
ਹੂੰ
ਚਲੋ ਸੈਟਿੰਗ ਦੇ ਨਾਲ ਰਜਿਸਟਰੀਆਂ ਹੋਈ ਵੀ ਜਾਂਦੀਆਂ, ਸਰਕਾਰ ਚਾਹੇ ਜਾ ਕੇ ਦੇਖ ਲਵੇ, ਰਜਿਸਟਰੀਜ਼ ਹੋਈ ਵੀ ਜਾਂਦੀਆਂ ਸੈਟਿੰਗ ਦੇ ਨਾਲ, ਪਰ ਬੈਂਕ ਨੇ ਤੁਹਾਨੂੰ ਲੋਨ ਨਹੀਂ ਦੇਣਾ, ਬਿਜਲੀ ਵਾਲਿਆਂ ਨੇ ਤੁਹਾਡੇ ਮੀਟਰ ਨਹੀਂ ਲਾਉਣਾ, ਪਾਣੀ ਵਾਲਿਆਂ ਨੇ ਕਨੈਕਸ਼ਨ ਨਹੀਂ ਲਾਉਣਾ, ਤੁਹਾਡਾ ਮਕਾਨ ਬਣਾਉਣਾ ਮੁਸ਼ਕਲ ਹੋ ਜਾਣਾ।
ਹੂੰ
ਇਸ ਕਰਕੇ
ਤੇ ਉਹ ਲੋਕ ਫਿਰ ਕੀ ਕਰਨ? ਉਹ ਉਹਨਾਂ ਲੋਕਾਂ ਨੂੰ ਕਿੱਥੇ ਜਾਣਾ ਚਾਹੀਦਾ, ਕਿਹੜੇ ਡੀਲਰ ਦੇ ਕੋਲ ਜਾਣਾ ਚਾਹੀਦਾ, ਕਿਵੇਂ ਉਹਨਾਂ ਨੂੰ ਪਤਾ ਲੱਗੇ ਕਿ ਹਾਂ ਇਹ ਮ- ਮੰਨ ਲਓ ਇੱਥੇ ਜਾਵਾਂਗੇ ਤੇ ਇਹ ਸਾਡਾ ਈਜ਼ੀਲੀ ਘਰ ਬਣ ਜਾਊਗਾ?
ਦੇਖੋ, ਇੱਦਾਂ ਹੈ ਕਿ ਇੱਕ ਤਾਂ ਮਤਲਬ ਇਹ ਬੜੀ ਦੁੱਖ ਦੀ ਗੱਲ ਹੈ ਕਿ ਗੌਰਮੈਂਟ ਨੇ ਨਵੇਂ ਬਾਈਲਾਜ਼ ਤਾਂ ਕ੍ਰੀਏਟ ਕਰਤੇ, ਪਰ ਉਹ ਬਾਈਲਾਜ਼ ਦੇ ਬਾਰੇ ਡੀਲਰਾਂ ਨੂੰ ਵੀ ਜਾਣਕਾਰੀ ਨਹੀਂ ਦਿੱਤੀ।
ਹੂੰ ਹੂੰ
ਪਹਿਲਾਂ ਤਾਂ ਸਰਕਾਰ ਨੂੰ ਚਾ- ਚਾਹੀਦਾ ਵੀ ਡੀਲਰਾਂ ਨੂੰ ਅਵੇਅਰ ਕਰਨ ਵੀ ਇਹ ਇਹ ਬਾਈਲਾਜ਼ ਨੇ ਸਾਡੇ, ਤੁਸੀਂ ਇਹ ਗਾਈਡ ਕਰੋ ਲੋਕਾਂ ਨੂੰ, ਨੰਬਰ ਇੱਕ। ਨੰਬਰ ਟੂ, ਸਰਕਾਰ ਨੂੰ ਵੀ ਲੋਕਾਂ ਨੂੰ ਗਾਈਡ ਕਰਨਾ ਚਾਹੀਦਾ ਹੈਗਾ ਵੀ ਇਹ ਇਹ ਬਾਈਲਾਜ਼ ਆ। ਨੰਬਰ ਥ੍ਰੀ, ਵੀ ਇਹ ਐਨ ਓ ਸੀਜ਼ ਦੀ ਪ੍ਰਕਿਰਿਆ ਨੂੰ ਸੌਖਾ ਬਣਾਉਣਾ ਚਾਹੀਦਾ।
ਹੂੰ
ਨੰਬਰ ਫੋਰ, ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਆ, ਮੰਨ ਲਓ ਇੱਕ ਬੰਦੇ ਦਾ ਦੋ ਹਜ਼ਾਰ ਗਜ ਦਾ ਪਲਾਟ ਹੈਗਾ ਸਪੋਜ਼ ਕਰੋ, ਅਤੇ ਉਹ ਉਹਦੇ ਚੋਂ ਇੱਕ ਹਿੱਸਾ ਵੇਚਣਾ ਚਾਹੁੰਦਾ, ਮੰਨ ਲਓ ਉਹ 'ਚੋਂ ਦੋ ਸੌ ਤਿੰਨ ਸੌ ਗਜ ਵੇਚਣਾ ਚਾਹੁੰਦਾ, ਅਤੇ ਸਰਕਾਰ ਉਹ ਅਲਾਓ ਨਹੀਂ ਕਰਦੀ ਪਈ।
ਹੂੰ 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 ਹੂੰ
ਸਰਕਾਰ ਕਹਿੰਦੀ ਤੂੰ ਦੋ ਹਜ਼ਾਰ ਦਾ ਦੋ ਹਜ਼ਾਰ ਗਜ ਵੇਚ, ਦੋ ਹਜ਼ਾਰ ਗਜ ਉਹਦਾ ਵਿਕਦਾ ਨਹੀਂ, ਦੋ ਸੌ ਤਿੰਨ ਸੌ ਗਜ ਵਿੱਚੋਂ ਵੇਚਣਾ ਚਾਹੁੰਦਾ, ਸਰਕਾਰ ਉਹਦੀ ਐਨ ਓ ਸੀ ਨਹੀਂ। ਮਤਲਬ ਸਰਕਾਰ ਡਿਫਰੈਂਸ਼ੀਏਟ ਕਰੇ ਬਿਟਵੀਨ ਦਾ ਕੋਲੋਨਾਈਜ਼ਰ ਅਤੇ ਜਿਹੜਾ ਇੱਕ ਆਮ ਪਲੋਟ ਹੋਲਡਰ ਆ, ਉਹਦੇ ਵਿੱਚ ਸਰਕਾਰ ਨੂੰ ਡਿਫਰੈਂਸ਼ੀਏਟ ਕਰਨਾ ਚਾਹੀਦਾ। ਜਿਹੜਾ ਪਲੋਟ ਹੋਲਡਰ ਆ ਉਹਨੂੰ ਇਜਾਜ਼ਤ ਹੋਣੀ ਚਾਹੀਦੀ ਹੈ ਪਲਾਟ ਕੱਟ ਕੇ ਵੇਚਣ ਦੀ, ਦੋ ਹਿੱਸੇ ਕਰਾ ਦੇਵੇ ਸਰਕਾਰ, ਤਿੰਨ ਹਿੱਸੇ ਕਰਵਾ ਦੇਵੇ, ਚਾਰ ਹਿੱਸੇ ਕਰਵਾ ਦੇ ਅਕੋਰਡਿੰਗ ਟੂ।
ਰਜਤ ਜੀ, ਇਹ ਤਾਂ ਚਲੋ ਮਤਲਬ ਹੋ ਗਏ ਉਹ ਵੱਡੇ ਲੋਕ ਜਿਨ੍ਹਾਂ ਨੇ ਮਤਲਬ ਕਾਫੀ ਜ਼ਿਆਦਾ ਅ, ਮਤਲਬ ਵੱਡੀ ਪ੍ਰੋਪਰਟੀ ਦੇ ਵਿੱਚ ਇਨਵੈਸਟ ਕਰਨਾ ਹੈ। ਛੋਟੇ ਲੋਕ ਜਿਵੇਂ ਮਤਲਬ ਬਹੁਤ ਪੰਜਾਹ ਗਜ, ਅੱਸੀ ਗਜ, ਸੌ ਗਜ ਤੱਕ ਦੇ ਜਿਹੜੇ ਪੈਸੇ ਮਤਲਬ ਇਨਵੈਸਟ ਕਰਨਾ ਚਾਹੁੰਦੇ ਆ ਪ੍ਰੋਪਰਟੀ ਦੇ ਵਿੱਚ, ਉਹ ਕਿੱਦਾਂ ਮਤਲਬ ਲੈਣ, ਉਹਨਾਂ ਬਾਰੇ ਦੱਸੋ ਥੋੜ੍ਹਾ ਜਿਹਾ।
ਇੱਦਾਂ ਵੀ ਸਰਕਾਰ ਕਹਿੰਦੀ ਹੈ ਕਿ ਬਹੱਤਰ ਗਜ ਤੋਂ ਥੱਲੇ ਐਨ ਓ ਸੀ ਦੀ ਲੋੜ ਨਹੀਂ ਹੈਗੀ।
ਹੂੰ
ਐਕਚੁਅਲ ਦੇ ਵਿੱਚ ਰੂਲ ਤਾਂ ਇਹ ਹੈਗਾ ਕਿ ਬਹੱਤਰ ਗਜ ਤੋਂ ਥੱਲੇ ਮਕਾਨ ਬਣਨਾ ਹੀ ਨਹੀਂ ਚਾਹੀਦਾ, ਕਿਉਂਕਿ ਉਹਦੇ ਵਿੱਚ ਉਹਨੂੰ ਸਾਰੀਆਂ ਫੈਸਿਲਿਟੀਜ਼ ਨਹੀਂ ਅਵੇਲ ਹੋ ਸਕਦੀਆਂ।
ਹੂੰ ਹੂੰ
ਜਿਵੇਂ ਪੰਜਾਹ ਪੰਜਾਹ ਗਜ ਦੇ ਜਿਹੜੇ ਪਲੋਟ ਕੱਟੇ ਹੋਏ ਆ, ਮਤਲਬ ਅੱਜ ਆਪਾਂ ਉਹਦੇ ਵਿੱਚ ਦੋ ਕਮਰੇ ਪਾਉਣੇ ਹੋਣ, ਡਰਾਇੰਗ ਰੂਮ ਬਣਾਉਣਾ ਹੋਵੇ, ਕਿਚਨ ਲੈਟਰਿਨ ਬਾਥਰੂਮ ਬਣਾਉਣਾ ਹੋਵੇ, ਉਹ ਪ੍ਰੋਪਰਲੀ ਬਣ ਹੀ ਨਹੀਂ ਸਕਦਾ। ਇਸ ਕਰਕੇ ਸਰਕਾਰ ਕਹਿੰਦੀ ਵੀ ਬਹੱਤਰ ਗਜ ਤੋਂ ਉੱਪਰ ਹੀ ਮਕਾਨ ਬਣਾਓ, ਉਹਦੀਆਂ ਹੀ ਅਸੀਂ ਐਨ ਓ ਸੀਜ਼ ਜਾਰੀ ਕਰਾਂਗੇ।
ਇਹ ਜਿਹੜੇ ਜਿਹੜੇ ਕਿਸ਼ਤਾਂ ਦੇ ਉੱਤੇ ਪਲਾਟ ਦੇ ਰਹੇ ਨੇ, ਪਿੱਛੇ ਐਗਰੀਮੈਂਟ ਕੀਤਾ ਜਾਂਦਾ ਵੀ ਇੰਨੀ ਪੇਮੈਂਟ ਇਹਦੀ ਆ ਗਈ ਆ, ਇੰਨੀ ਮੈਂ ਵਸੂਲਣੀ ਆ ਡੀਲਰ ਵੱਲੋਂ, ਤੇ ਉਹ ਮਤਲਬ ਉਹ ਬਿਲਕੁਲ ਸਹੀ ਹੁੰਦਾ ਆ ਜਾਂ ਉਹਦੇ ਵਿੱਚ ਵੀ ਕੋਈ ਘਪਲਾ ਹੁੰਦਾ?
ਨਹੀਂ, ਹਾਂ, ਇੱਦਾਂ ਵੀ ਜਿਹੜੀ ਤੁਸੀਂ ਗੱਲ ਕਹਿਣਾ ਚਾਹੁੰਦੇ ਹੋ, ਹੁਣ ਮੈਂ ਉਸ ਗੱਲ 'ਤੇ ਟੋਟਲੀ ਆ ਜਾਂਦਾ। ਜਿਹੜੇ ਐ- ਜਿਹੜੇ ਪਲੋਟਸ ਵੇਚਦੇ ਪਏ ਆ ਕਿਸ਼ਤਾਂ ਦੇ ਉੱਤੇ, ਹਾਲੇ ਵੀ ਵਿਕਦੇ ਪਏ ਆ, ਇਹ ਤੁਸੀਂ ਮੈਨੂੰ ਲੱਗਦਾ ਬੋਰਡ ਲੱਗੇ ਦੇਖੇ ਆ, ਸਰੇਆਮ ਵਿਕਦੇ ਪਏ ਆ ਕਿਸ਼ਤਾਂ ਦੇ ਉੱਤੇ ਪਲੋਟ।
ਹੂੰ ਹੂੰ ਹੂੰ
ਵੀ ਉਹ 'ਚ ਕੀ ਹੈ, ਉਹ ਨਹੀਂ ਲੈਣੇ ਚਾਹੀਦੇ। ਪਹਿਲਾਂ ਤਾਂ ਮੈਂ ਦੱਸਦਾ, ਬਿਲਕੁਲ ਉਹ ਪਲਾਟ ਨਾ ਲਓ ਕਿਉਂਕਿ ਉਹਦੀਆਂ ਐਨ ਓ ਸੀਜ਼ ਜਾਰੀ ਨਹੀਂ ਹੋ ਸਕਦੀਆਂ।
ਹੂੰ
ਮੰਨ ਲਓ ਅੱਜ ਦੀ ਡੇਟ ਦੇ ਵਿੱਚ ਜਿਹੜਾ ਬੰਦਾ ਜ਼ਮੀਨ ਲੈਂਦਾ, ਮੰਨ ਮੰਨ ਲਓ ਪੰਜ ਕਿੱਲੇ, ਉਹਨੇ ਸੈਟਿੰਗ ਕਰ ਲਈ ਅਫਸਰ ਦੇ ਨਾਲ, ਉਹਨੇ ਵਿੱਚ ਸੜਕਾਂ ਪਾਈਆਂ, ਉਹੀ ਪੁਰਾਣਾ ਕੰਮ ਹੋ ਗਿਆ, ਯਾਨੀ ਵਿੱਚ ਸੜਕਾਂ ਪਾਈਆਂ ਇਲੀਗਲ, ਛੋਟੇ ਛੋਟੇ ਸੀਵਰੇਜ ਪਾਤੇ, ਛੋਟੇ ਛੋਟੀਆਂ ਪਾਣੀ ਦੀਆਂ ਪਾਈਪਾਂ ਪਾਤੀਆਂ।
ਹੂੰ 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 ਤੇ ਉੱਥੇ ਮੀਟਰ ਵੀ ਲੱਗੇ ਹੋਏ ਨੇ।
ਤਾਂ ਕਿ ਮੀਟਰ ਤਾਂ ਟੈਕਨੀਕਲੀ ਮੀਟਰ ਸਰਕਾਰ ਬੰਦ ਨਹੀਂ ਕਰ ਸਕਦੀ ਕਿਉਂਕਿ ਇਹ ਬੰਦੇ ਦੀ ਮੂਲ ਜ਼ਰੂਰਤ ਹੈ।
ਹੂੰ
ਜਿਵੇਂ ਪਾਣੀ ਹੋ ਗਿਆ ਤੇ ਆਪਣਾ ਬਿਜਲੀ ਹੋ ਗਈ, ਇਹ ਬੰਦੇ ਦੀ ਮੂਲ ਲੋੜ ਹੈ, ਮੂਲ ਮੂਲ ਜ਼ਰੂਰਤ ਹੈ, ਬੇਸਿਕ ਨੀਡ ਹੈ, ਇਹਨੂੰ ਸਰਕਾਰ ਬੰਦ ਨਹੀਂ ਕਰ ਸਕਦੀ।
ਹੂੰ
ਤਾਂ ਵਾਇਆ ਕੋਰਟ ਮੀਟਰ ਲੱਗ ਜਾਂਦੇ ਨੇ, ਠੀਕ ਹੈ, ਉਹਦਾ ਤੀਹ ਚਾਲੀ ਹਜ਼ਾਰ ਰੁਪਇਆ ਡੀਲਰ, ਮਤਲਬ ਕਈ ਬੰਦੇ ਘੁੰਮਦੇ ਆ, ਖਰਚਾ ਲੈਂਦੇ ਆ, ਕੇਸ ਕਰਾ ਕੇ ਮੀਟਰ ਲਵਾ ਦਿੰਦੇ ਆ।
ਹੂੰ ਹੂੰ ਹੂੰ
ਪਰ ਮੈਂ ਤੁਹਾਨੂੰ ਦੱਸ ਰਿਹਾ ਵੀ ਆਹ ਜਿਹੜੇ ਪੰਜਾਹ ਪੰਜਾਹ ਗਜ ਦੇ ਪਲਾਟ ਆ, ਮੇਰੇ ਕੋਲ ਕਈ ਬੰਦੇ ਆਏ ਆ, ਉਹ ਕਹਿੰਦੇ ਰਜਤ ਜੀ ਕਿਸ਼ਤਾਂ 'ਤੇ ਪਲਾਟ ਮਿਲਦੇ ਪਏ ਸੀ, ਅਸੀਂ ਲੈ ਲਏ।
ਹੂੰ
ਸਾਨੂੰ ਤਿੰਨ ਸਾਲ ਕਿਸ਼ਤਾਂ ਦੇ ਦਿੱਤੀਆਂ ਬੰਦੇ ਦੀਆਂ, ਉਹਨੂੰ ਕੋਲੋਨਾਈਜ਼ਰ ਨੂੰ ਕਹਿੰਦੇ ਰਜਿਸਟਰੀ ਕਰਾਓ, ਕਰਾਉਂਦਾ ਹੀ ਨਹੀਂ।
ਹੂੰ ਹੂੰ
ਉਹ ਕਹਿੰਦਾ ਸਟਾਮ ਦੇ ਪਿੱਛੇ ਲਿਖ ਤਾਂ ਦਿੱਤਾ, ਇਹੀ ਰਜਿਸਟਰੀ ਆ।
ਹੂੰ
ਇਹ ਮੈਂ ਸਰਕਾਰ ਲੋਕਾਂ ਨੂੰ ਬੇਨਤੀ ਕਰੂੰਗਾ ਕਿ ਇਹੋ ਜਿਹੇ ਚੱਕਰਾਂ 'ਚ ਬਿਲਕੁਲ ਨਾ ਪੈਣ। ਇਹਦੇ ਨਾਲੋਂ ਇਹ ਆ, ਮੇਰੀ ਗੱਲ ਧਿਆਨ ਨਾਲ ਸੁਣਿਓ, ਉਹਦੇ ਤੋਂ ਕਿਸ਼ਤਾਂ ਤੋਂ ਪਲਾਟ ਲੈਣ ਨਾਲੋਂ ਤੁਸੀਂ ਕੋਈ ਐਨ ਓ ਸੀ ਵਾਲਾ ਪਲਾਟ ਲੱਭੋ, ਉੱਤੇ ਬੈਂਕ ਤੋਂ ਲੋਨ ਕਰਾ ਲਓ, ਬੈਂਕ ਨੂੰ ਕਿਸ਼ਤਾਂ ਦੇ ਦਿਓ, ਬਜਾਏ ਕਿ ਕੋਲੋਨਾਈਜ਼ਰ ਨੂੰ ਦੇਣ ਲਈ, ਮਤਲਬ ਜਿਹੜੀ ਅਨਅਪਰੂਵਡ ਕਾਲੋਨੀਜ਼ ਦੇ ਵਿੱਚ ਹੈ।
ਉਹਨਾਂ ਹੂੰ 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 ਹੂੰ
ਹਾਂ, ਕੋਈ ਅਪਰੂਵਡ ਕਲੋਨੀ ਵਾਲਾ ਤੁਹਾਨੂੰ ਕਿਸ਼ਤਾਂ ਦੇ ਪਲਾਟ ਦੇ ਦੇ, ਉਹ ਤੁਹਾਡੀ ਪੋਹ ਬਾਰਾ, ਪਰ ਜਨਰਲੀ ਜਿਹਦੀ ਅਪਰੂਵਡ ਕਲੋਨੀ ਹੈਗੀ ਉਹ ਕਿਸ਼ਤਾਂ ਦੇ ਪਲਾਟ ਨਹੀਂ ਦਿੰਦਾ।
ਹੂੰ ਬਿਲਕੁਲ।
ਹਾਂਜੀ,
ਮਤਲਬ ਜਦੋਂ ਕੋਈ ਆਮ ਨਾਗਰਿਕ ਕਿਸੇ ਡੀਲਰ ਦੇ ਕੋਲ ਜਾਂਦਾ ਵੀ ਆ ਤੇ ਉਹਨਾਂ ਵੱਲੋਂ ਕਿਹਾ ਜਾਂਦਾ ਤੂੰ ਬੈਂਕ ਦੇ ਵਿੱਚ ਅਲੱਗ ਵਿਆਜ ਭਰੇਂਗਾ, ਫਾਲਤੂ ਪੈਸਾ ਦੇਂਗਾ, ਇਹਦੇ ਨਾਲੋਂ ਤੂੰ ਜਿੰਨੀ ਪੇਮੈਂਟ ਬਣੀ ਆ ਉਨੀ ਦੀ ਤੈਨੂੰ ਕਿਸ਼ਤ ਬਣਾ ਦਿੰਦੇ ਆ, ਤੈਨੂੰ ਵਿਆਜ ਦਾ ਵੀ ਛੁਟਕਾਰਾ ਮਿਲ ਜਾਂਦਾ ਤੇ ਤੂੰ ਸਾਡੀ ਕਲੋਨੀ ਦੇ ਵਿੱਚ ਪਲਾਟ ਬਣਾ ਕੇ ਥੋੜ੍ਹੇ ਜਿਹੇ ਪੈਸੇ ਦੇ ਕੇ ਆਪਣੀ ਸ਼ੁਰੂ ਕਰ ਲਓ ਬਿਲਡਿੰਗ ਬਣਾਉਣੀ।
ਇੱਦਾਂ ਕਿ ਮੈਂ ਤਾਂ ਜਿਹੜੇ ਲੋਕਾਂ ਦੀ ਮਿਹਨਤ ਦੀ ਖੂਨ ਪਸੀਨੇ ਦੀ ਕਮਾਈ ਆ, ਲੋਕੀ ਆਪਣੀ ਘਰੋਂ ਗਹਿਣਾ ਗੱਟਾ ਵੇਚ ਕੇ ਆਪਣਾ ਜਾਂ ਕਿਸੇ ਹੋਰ ਤਰੀਕੇ ਨਾਲ ਪੈਸੇ ਜੋੜ ਕੇ ਉਧਾਰ ਲੈ ਕੇ ਲੋਕੀ ਇੱਕ ਵਾਰੀ ਬਿਆਨਾ ਦੇ ਦਿੰਦੇ ਆ, ਫਿਰ ਹੌਲੀ ਹੌਲੀ ਪੈਸੇ ਜੋੜ ਕੇ ਕਿਸ਼ਤਾਂ ਦੇਈ ਜਾਂਦੇ। ਪਰ at the end of day ਜਿਹੜੀ ਪ੍ਰੋਪਰਟੀ ਉਹ ਲੈਂਦੇ ਨੇ, ਆਹ ਸੋ ਕਾਲਡ ਕਿਸ਼ਤਾਂ ਵਾਲਾ ਟ੍ਰੈਂਡ ਚੱਲਿਆ ਕਿ ਕੋਲੋਨਾਈਜ਼ਰ ਨੂੰ ਤੁਸੀਂ ਤਿੰਨ ਚਾਰ ਸਾਲ 'ਚ ਪੇਮੈਂਟ ਦੇ ਦਿਓ, ਅਨਆਥੋਰਾਈਜ਼ਡ ਕਲੋਨੀ 'ਚ ਉਹ ਦਿੱਤੇ ਪੈਸੇ ਜ਼ੀਰੋ ਹੋ ਜਾਂਦੇ ਆ।
ਹੂੰ
ਜਦੋਂ ਤੁਸੀਂ ਇੰਨੇ ਸਾਰੇ ਪੈਸੇ ਦੇ ਕੇ ਮਾਲਕ ਹੀ ਨਹੀਂ ਬਣੇ ਪ੍ਰੋਪਰਟੀ ਦੇ, ਤੁਸੀਂ ਉਹ ਪ੍ਰੋਪਰਟੀ ਕਰਨੀ ਕੀ ਆ? ਘੱਟੋ ਘੱਟ ਬੈਂਕ ਨੂੰ ਵਿਆਜ ਦੇ ਕੇ ਤੁਸੀਂ ਮਾਲਕ ਤਾਂ ਬਣਦੇ ਪਏ ਹੋ ਨਾ।
ਹੂੰ
ਇਸ ਕਰਕੇ ਜੇ ਜੇ ਤੁਸੀਂ ਪ੍ਰੋਪਰਟੀ ਲੈਣੀ ਹੈ, ਐਨ ਓ ਸੀ ਵਾਲੀ ਲਓ, ਪਹਿਲਾਂ ਪੈਸੇ ਜੋੜੋ ਆਪਣੇ ਕੋਲ, ਚਾਹੇ ਦੋ ਸਾਲ ਲਾ ਲਓ, ਪੈਸੇ ਜੋੜ ਲਓ ਆਪਣੇ ਕੋਲ, ਇੱਕ ਬੁਗਨੀ ਲਾ ਲਓ, ਗੋਲਕ ਲਾ ਲਓ, ਉਹ 'ਚ ਪੈਸੇ ਪਾਈ ਜਾਓ। ਤੁਸੀਂ ਸਮਝੋ ਕੋਲੋਨਾਈਜ਼ਰ ਹੈ ਉਹ ਜਿਹੜੀ ਗੋਲਕ ਹੈ, ਤੁਸੀਂ ਕੋਲੋਨਾਈਜ਼ਰ ਨੂੰ ਪੈਸੇ, ਜਦੋਂ ਤੁਹਾਡੇ ਕੋਲ ਪੈਸੇ ਜੁੜ ਗਏ ਉਦੋਂ ਕੋਲੋਨਾਈਜ਼ਰ ਕੋਲ ਜਾਓ, ਉਹਨੂੰ ਕਹੋ ਯਾਰ ਸਾਨੂੰ ਐਨ ਓ ਸੀ ਵਾਲਾ ਪਲਾਟ ਦੇ।
ਹੂੰ।
ਡੀਲਰ ਕੋਲ ਜਾਓ, ਉਹਨੂੰ ਕਹੋ ਐਨ ਓ ਸੀ ਵਾਲਾ ਪਲਾਟ ਲੈ ਕੇ ਦੇ, ਐਨ ਓ ਸੀ ਵਾਲਾ ਪਲਾਟ ਹੀ ਲਓ।